ਕਹਿ ਕੇ ਕਰਦੇ ਆ ਭੰਡੀ ਕਹਿੰਦੇ ਤੱਤਾ ਲਿਖਦਾ, ਪਰ ਬੰਦੇ ਸੱਚੇ ਖੜੇ ਸੱਚ ਨਾਲ ਸੱਚਾ ਲਿਖਦਾ। ਜਦੋਂ ਲਿਖੀ ਇਹਨਾਂ ਦੀ ਸਿਫਤ ਕਰਦੇ ਤਾਰੀਫ ਸੀ, ਜਦੋਂ ਔਗਣ ਗਿਣਾਏ ਪਈ ਤਾਂ ਚੀਕ ਸੀ। ਕਹਿੰਦੇ ਸ਼ੇਅਰ ਸਾਡੇ ਉੱਤੇ ਬੋਲ ਸਨਮਾਨ ਕਰਾਂਗੇ, ਨਾਲੇ ਚੰਨੀ ਸਾਡਾ ਯਾਰ ਕਹਿ ਕੇ ਮਾਣ ਕਰਾਂਗੇ। ਮੈਂ ਕਿਹਾ ਮਾਫ ਕਰੀਂ ਬਾਈ ਆ ਕਲਮ ਹੋਰ ਆ, ਨੰਗੇ ਕਰਕੇ ਛੱਡੂੰਗਾ ਜਿਹੜੇ ਠੱਗ ਚੋਰ ਆ। ਜਿਨ੍ਹਾਂ ਝੂਠ ਬੋਲ ਲੁੱਟਰ ਲੱਖਾਂ ਦੇ ਵੇਚੇ ਆ, ਕਿੱਥੋਂ ਕਿਹਦੇ ਘਰੋਂ ਆਏ ਮੈਨੂੰ ਸਭ ਚੇਤੇ ਆ। ਕਿਹਨੇ ਕਿਹਨੇ ਸ਼ੌਂਕ ਮਾਰਿਆ ਗਰੀਬ ਬੰਦੇ ਦਾ, ਠੱਪ ਕਰਕੇ ਛੱਡੂੰ ਮੈਂ ਤੁਹਾਡਾ ਕੰਮ ਧੰਦੇ ਦਾ। ਰਾਹੀ ਸੱਚ ਦੀ ਕਲਮ ਝੂਠ ਜਾਨੀ ਫੱਬਣਾ, ਤੁਸੀਂ ਜ਼ੋਰ ਲਾ ਲਓ ਸੋਥੋਂ ਨਹੀਂ ਇਹ ਜੱਟ ਦਬਣਾ। ਬੜਿਆਂ ਨੂੰ ਤੁਰ ਗਿਆ ਸਿਖਾ ਕੇ ਬੰਦਾ ਖੇਡ, ਤਾਂ ਵੀ ਚੰਨੀਆਂ ਕਿਸੇ ਨੇ ਉਹਦਾ ਨਾਂ ਨਹੀਂ ਲਿਆ। ਉਹਦੇ ਦਿੱਤੇ ਜੋੜੇ ਸਾਡੇ ਖੁੱਡਿਆਂ 'ਚ ਬੈਠੇ ਪਏ ਨੇ, ਦੱਸਣੇ ਲੋਕਾਂ ਨੇ ਖੌਰੇ ਤਾਂ ਨਹੀਂ ਲਿਆ। 13-14 ਸਾਲ ਪਹਿਲਾਂ ਖੁਦ ਵੇਖਿਆ ਅੱਖਾਂ ਨਾਲ ਸੀ ਉਸ ਟਾਈਮ ਵਿੱਚ ਖੇਡ ਸਟਰੋਂਗ ਮੁੰਡੇ ਦੀ। ਸੀ ਉਹਨੇ ਕਬੂਤਰਬਾਜ਼ੀ ਦਾ ਵੱਡਾ ਮੱਲ ਬਣਨਾ, ਪਰ ਲਿਖੀ ਮਾਲਕ ਨੇ ਜ਼ਿੰਦਗੀ ਨਾਲ ਲੌਂਗ ਮੁੰਡੇ ਦੀ। ਗਿੱਧੇ ਮਾਰ ਮਾਰ ਸੀ ਉਹਦੇ ਟਾਂਗੀਆਂ ਤੇ ਬਹਿੰਦੇ, ਉਹਨੇ ਬੜਿਆਂ ਦੇ ਪਹਿਲੀਆਂ 'ਚ ਕੱਢੇ ਛੱਕ ਸੀ। ਜਿਉਂਦਾ ਚੰਨੀਆਂ ਹੁੰਦਾ ਜੇ ਅੱਜ ਡੇੜਕਿਆਂ ਦਾ ਦੇਵ, ਉਹਨੇ ਦੂਸਰਾਂ 'ਚ ਕਈਆਂ ਨੂੰ ਦਿਖਾਉਣਾ ਹੱਥ ਸੀ।